ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਹੋਣਾ ਕੋਲ ਪਹੁੰਚੇ ਆਪਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਮੱਝ ਤੇ ਇੱਕ ਗਾਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਵੀਰ ਜੀ?
ਸਭ ਵਧੀਆ ਜੀ। ਤੇ ਸਿਆਲਾਂ ਚ ਅੰਦਰ ਬੰਨ੍ਹ ਕੇ ਵੀਡੀਓ ਬਣਾਉਂਦੇ ਰਹੇ, ਗਰਮੀਆਂ ਧੁੱਪੇ ਬੰਨ੍ਹਤੀਆਂ ਜੀ।
ਉਹ ਨਾ ਥੋੜਾ ਰੰਗ ਵੀਰ ਜੀ ਕਰਵਾਉਂਦੇ ਹਾਂ ਬਰਾਂਡੇ ਨੂੰ, ਤੇ ਤਦ ਕਰਕੇ ਵੀਰੋ ਨਹੀਂ ਲੱਗੇ ਸੀ ਰੰਗ ਦਾ ਇਹ ਕਰਨ, ਤੇ ਤਦ ਕਰਕੇ ਮੈਂ ਕਿਹਾ ਚੱਲ ਅੱਜ ਬਾਹਰ ਹੀ ਪਾ ਦਿੰਨੇ ਬਣਾ ਕੇ ਵੀਡੀਓ।
ਠੀਕ ਆ। ਤੁਸੀਂ ਤੇ ਰਾਤੋਂ ਰਾਤ ਹੀ ਨਕਸ਼ਾ ਬਦਲਤਾ ਜੀ।
ਨਕਸ਼ਾ ਫਿਰ ਤੁਹਾਨੂੰ ਪਤਾ ਹੀ ਆ।
ਉੱਧਰ ਜਿਹੜਾ ਉਹ ਦੇਖ ਸਕਦੇ ਪਿੰਡ ਪੁੰਡ ਦਾ ਕੰਮ ਚੱਲਣ ਦਿਆ ਵਾ, ਪਰਸੋਂ ਤੱਕ ਹੋ ਜਾਊ ਕੰਮ ਸੈੱਟ ਪੂਰਾ। ਪਰਸੋਂ ਨੂੰ ਫੇਰ ਉੱਥੇ ਜਿਹੜੀ ਵੀਡੀਓ ਬਣਿਆ ਕਰੂਗੀ,
ਪਰਸੋਂ ਨਵੇਂ ਬਰਾਂਡੇ 'ਚ ਬਣਾਵਾਂਗੇ ਜੀ।
ਪਰਸੋਂ ਫਿਰ ਉੱਧਰ ਬਣਾਵਾਂਗੇ। ਬਾਕੀ ਆਪਣੇ ਡਾਕਟਰ ਸਾਹਿਬ ਆਪਣਾ ਕੰਮ ਦੇ ਕਰਨਾ, ਆਪਣੀ ਡਿਊਟੀ ਪੂਰੀ ਟਾਈਮ ਸਿਰ ਨਿਭਾਉਂਦੇ ਆ। ਹੁਣ ਇਹ ਡਾਕਟਰ ਸਾਹਿਬ ਨੂੰ ਹੱਥ ਨਾਲ ਪਹਿਲਾਂ ਪੱਠੇ ਕੁਤਰਦੇ ਆ, ਫਿਰ ਗੋਹਾ ਵੀ ਇਕੱਠਾ ਕਰਦੇ ਆ।
ਹਾਂਜੀ ਹਾਂਜੀ ਹਾਂਜੀ।
ਵਧੀਆ ਗੱਲ ਆ। ਚਲੋ ਚਲੋ, ਨਾਮ ਦੱਸ ਦੇ ਕਰੀ
ਨਾ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦੋ।
ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ।
ਠੀਕ ਆ। ਤੇ ਚਲੋ ਸ਼ੁਰੂਆਤ ਫਿਰ ਪਹਿਲੇ ਨੰਬਰ ਤੇ ਗੱਬਣ ਜੇ ਮੱਝ ਜੀ।
ਗੱਬਣ ਵੀਰ ਜੀ, ਗੱਬਣ ਝੋਟੀ।
ਠੀਕ ਆ,
ਹਾਂਜੀ ਹਾਂਜੀ। ਦੂਜਾ ਸੂਆ ਸੂਣਾ ਜੀ ਵੀਰ ਜੀ ਨੇ ਐਤਕੀ।
ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵਿੱਚ ਬਾਰਾਂ ਕਿਲੋ ਪਿਛਲੀ ਵਾਰ ਚੋਇਆ ਜੀ ਉਹਨਾਂ।
ਠੀਕ ਆ।
ਹਾਂਜੀ ਹਾਂਜੀ। ਅਸੀਂ ਐਵੇਂ ਜ਼ਿਆਦੀਆਂ ਗੱਪਾਂ ਮਾਰੀ ਜਾਈਏ, ਇੰਨਾ ਚਵਾਈ ਜਾਊਗੀ, ਇੰਨਾ ਚੋ ਚੋਂਦੇ ਰਹੇ ਉਹ।
ਤੇ ਹਾਂਜੀ ਹਾਂਜੀ,
ਬਾਰਾਂ ਕਿਲੋ ਚੋਂਦੇ ਰਹੇ ਵੀਰ ਜੀ, ਕੋਈ ਆਪਣਾ ਹਿਸਾਬ ਕਿਤਾਬ ਲਾ ਕੇ ਫੇਰ ਹੀ ਲਵੇ।
ਠੀਕ ਆ।
ਹਾਂਜੀ। ਜੇ ਕੋਈ ਸੇਵਾ ਵੱਧ ਕਰ ਲੂਗਾ, ਵੱਧ ਚਵਾ ਲੂਗਾ।
ਚਲੋ ਫਿਰ ਹਾਂਜੀ ਤੋਰ ਦੋ ਫਿਰ।
ਹਾਂਜੀ। ਨਹੀਂ ਤੇ ਜਿੰਨਾ ਵਜਨ ਵਜੂਦ ਚ ਬਾਰਾਂ ਤੇਰਾਂ ਕਿਲੋ ਤੋਂ ਘੱਟ ਗਈ ਚਵਾਊਗੀ।
ਬਾਕੀ ਇਹ ਕਿ ਚਲੋ ਕੱਦ ਵਜਨ ਚੰਗਾ ਵਾ, ਸੋਹਣੀ ਆ ਚਲੋ।
ਕੁੰਡੀ ਹੈ ਜਾਤ ਪਾਤ ਚ ਆ ਵੀਰ ਜੀ, ਕੁੰਡੀ ਚੂਰਮਈ ਆ।
ਹਾਂਜੀ ਹਾਂਜੀ। ਬਾਕੀ ਇਹਦੇ ਅਗਲੇ ਪਿਛਲੇ ਥਣਾਂ ਦਾ ਸਾਈਜ਼ ਇੱਕੋ ਜਿਹਾ ਹੀ ਆ,
ਹਾਂਜੀ ਹਾਂਜੀ। ਓਡੇ ਓਡੇ ਅਗਲੇ ਥਾਣਿਆਂ, ਓਡੇ ਮਗਰਲੇ ਆ।
ਓਡੇ ਹੀ ਅਗਲੇ ਓਡੇ ਪਿਛਲੇ ਆ।
ਕਈਆਂ ਦੇ ਮਗਰਲੇ ਵੱਡੇ ਹੁੰਦੇ, ਅਗਲੇ ਛੋਟੇ ਹੁੰਦੇ।
ਹਾਂਜੀ ਹਾਂਜੀ।
ਬਾਕੀ ਇਹ ਤਿਆਰ ਹੁੰਦੀ ਹੈ ਵੀਰ ਜੀ ਝੋਟੀ, ਜਿੰਨੀ ਵੀ ਹੈਗੀ ਸੋਹਣੀ ਹੈ,
ਬਾਕੀ ਚੰਗੇ ਪਿੱਠ ਪੁੜੇ ਦੀ ਮਾਲਕ ਆ ਜੀ।
ਪਲੀ ਪੁਲੀ ਹੈ ਵੀਰ ਜੀ, ਸੋਹਣੀ ਜਿੰਨੀ ਵੀ ਹੈਗੀ ਸੋਹਣੀ ਹੈ ਝੋਟੀ। ਬਾਕੀ ਵੀਰ ਜੀ ਇੱਕ ਵਾਲ ਵੀ ਜਿਹੜਾ ਨਾ ਉਹ ਵੀ ਨਹੀਂ ਪੂਛ ਤੇ ਚਿੱਟਾ ਹੋਊਗਾ ਝੋਟੀ ਦਾ, ਕਾਲੀ ਭੌਰ ਝੋਟੀ ਹੋਊਗੀ।
ਠੀਕ ਆ, ਠੀਕ ਆ।
ਵੇਖੋ ਜਿੰਨੀ ਵੀ ਹੈਗੀ ਝੋਟੀ ਸੋਹਣੀ ਹੈ। ਬਾਕੀ ਸਿੰਗ ਸੁੰਗ ਵੱਲ ਮਾੜਾ ਜਿਹਾ ਵੀਰ ਜੀ ਕੈਮਰਾ ਮਾਰ ਮਾਰ ਦਿਓ, ਨਿੱਘਾ ਨਿੱਘਾ ਸਿੰਗ ਲੱਗਾ। ਬਾਕੀ ਵੀਰ ਜੀ ਮਾੜਾ ਜਿਹਾ ਮਾਰ ਦਿਓ ਥੱਲੇ ਕੈਮਰਾ।
ਅਜੇ ਅਜੇ ਤਿਆਰ ਹੋਣੀ ਆ।
ਆਹ ਵੇਖੋ ਇਹ ਤਿਆਰ ਵੀਰ ਜੀ ਹੁੰਦੀ ਹੈ, ਜਿੰਨੀ ਵੀ ਹੁੰਦੀ ਸੋਹਣੀ ਹੁੰਦੀ ਤਿਆਰ ਆ ਵੇਖੋ।
ਹਾਂਜੀ ਹਾਂਜੀ।
ਹਾਂਜੀ, ਥਣ ਥੁਣ ਸੋਹਣਾ ਕੱਢਣ ਦੀ।
ਸੂਣ ਤੱਕਰ ਪੂਰੀ ਬਣਨੀ ਆ।
ਹਾਂਜੀ ਹਾਂਜੀ, ਅਜੇ ਬਣਨੀ ਆ ਤੇ ਬਾਕੀ ਠੰਡੀ ਠੰਡੀ ਬੜੀ ਝੋਟੀ ਵੀਰ ਜੀ।
ਠੀਕ ਆ।
ਆਹ ਵੇਖੋ ਠੰਡੀ ਠੰਡੀ ਬੜੀ ਹੈ।
ਤੇ ਕਿੰਨਾ ਰੱਖਣਾ ਫਿਰ?
ਆਹ ਵੇਖੋ ਵੀਰ ਜੀ, ਮਾਰਿਓ ਕੈਮਰਾ, ਠੰਡੀ ਬਹੁਤ ਜ਼ਿਆਦੀ।
ਹਾਂ ਦੇਖ ਸਕਦੇ, ਬਾਕੀ ਉੱਡੇ ਕੀ ਅਗਲੇ ਥਾਣੇ, ਉੱਡੇ ਕੀ ਪਿਛਲੇ ਥਾਣੇ।
ਹਾਂ ਹਾਂਜੀ ਹਾਂਜੀ।
ਕਿੰਨੇ ਦੀ ਦੇ ਦਈਏ ਫਿਰ ਇਹ?
ਇਹ ਜਾਇਜ਼ ਹੀ ਕਰਦੀ ਹੈ ਵੀਰ ਜੀ।
ਜਾਇਜ਼ ਕਿੰਨੀ ਕੁ?
ਮੈਂ ਤਾਂ ਨਾ ਬਾਜ਼ਾਰ ਨੂੰ ਵੀਹ ਹਜ਼ਾਰ ਰੁਪਇਆ ਡਾਊਨ ਦੇ ਦਈਏ।
ਇੰਨੀ ਡਾਊਨ ਦੇ ਦੇਣੀ ਜੇ?
ਮੈਂ ਨਾ ਵੀਰਾਂ ਨੂੰ ਮਈਆਂ ਦੇਣੀਆਂ ਆਪਾਂ ਨੋਰਮਲ ਰੇਟ ਤੇ ਹੀ ਤੇ।
ਅੱਛਾ, ਕਿੰਨੇ ਦੀ ਦੇ ਦੇਣੀ?
ਹਾਂਜੀ, ਆਪਣੇ ਗਾਹਕ ਵੀਰ ਭਰਾ ਤੁਹਾਨੂੰ ਪਤਾ ਪੱਕੇ ਜੁੜੇ ਆ ਤੇ ਮਈਆਂ ਆਂਦੇ ਦਓ ਸਾਨੂੰ ਵੀ।
ਠੀਕ ਆ। ਹਾਂਜੀ
ਹਾਂਜੀ, ਉਦਣ ਪਾਈਆਂ ਆਪਾਂ ਛੇ ਮਈਆਂ, ਚਾਰ ਪਾਈਆਂ ਸੀ ਤੇ ਫਿਰ ਮਈ ਮਈਆਂ ਲੱਭੀਆਂ ਘੱਟ ਸੀ ਤੇ ਫਿਰ ਆਪਾਂ ਹਾਂ ਹਾਂਜੀ ਇੱਕ ਵੇਗੀ ਵੀਰ ਜੀ।
ਹਾਂਜੀ ਹਾਂਜੀ ਠੀਕ ਹੈ। ਅੱਜ ਉਤਰਾ ਦੋ ਪਾਉਣੀ ਹੈ, ਇੱਕ ਵੇਗੀ ਹੈ ਨਾ।
ਆਹ ਵੀਰ ਭਰਾ ਆਪਣੇ ਨੇ ਦਵਾਈ ਆ, ਦਵਾਈਆਂ ਮਈਆਂ ਆਪਾਂ ਨੂੰ ਜੋੜਾ ਹੀ ਏ।
ਠੀਕ। ਅੱਛਾ, ਹੋਰ ਵੀਰ ਜੀ ਕੀ ਹਾਲ ਜੀ?
ਹਾਂਜੀ ਹਾਂਜੀ, ਇਹ ਵੀਰ ਆਪਾਂ ਨੂੰ ਮਾਲ ਦਵਾਉਂਦਾ। ਹਾਂਜੀ, ਇਹ ਵੀਰ ਆਪਾਂ ਨੂੰ ਦਵਾਉਂਦਾ, ਦੋ ਮਈਆਂ ਦਵਾਈਆਂ, ਇੱਕ ਵੇਗੀ ਵੀਰ ਜੀ।
ਠੀਕ ਹੈ। ਅੱਛਾ,
ਕੱਲ ਆਉਂਦੇ ਵੇਗੀ, ਕੱਲ ਹੀ ਆਈਆਂ ਵੀਰ ਜੀ ਸ਼ਾਮੀ ਪਈ।
ਲਾਗੇ ਬੰਨੇ ਜਿਸ ਤਰ੍ਹਾਂ ਘਰਾਂ ਚੋਂ ਮਾਲ ਦਵਾਉਣਾ ਇਹਨੂੰ।
ਹਾਂ ਹਾਂਜੀ ਹਾਂਜੀ, ਇਹੋ ਵੀਰ ਆਪਾਂ ਨੂੰ ਲੱਭ ਕੇ ਦਿੰਦਾ ਮਾਲ।
ਠੀਕ ਆ, ਚਲੋ ਵਧੀਆ।
ਹਾਂਜੀ ਹਾਂਜੀ
ਇਸ ਤਰ੍ਹਾਂ ਇੱਕ ਦੂਜੇ ਦੇ ਸਾਥ ਨਾਲ ਹੀ ਕੰਮ ਚੱਲਦੇ ਆ ਸਾਰੇ, ਕਿ ਇਕੱਲਾ ਬੰਦਾ ਤੇ ਕੁਝ ਵੀ ਨਹੀਂ ਚਲੋ ਕਰ ਸਕਦਾ।
ਹਾਂ ਹਾਂਜੀ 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 ਹਾਂਜੀ। ਇਹ ਵੀ ਤੁਹਾਨੂੰ ਪਤਾ ਵੀਰ ਚਲੋ ਇੰਝ ਹੀ ਆ ਵੀ ਇਹਨੂੰ ਵੀ ਆਸ ਹੁੰਦੀ ਆ ਵੀ ਚਲੋ ਕਿਸੇ ਦਾ ਸੌਦਾ ਬਣੇ ਤੇ ਚਾਹ ਪਾਣੀ ਮੇਰਾ ਵੀ ਬਣੇ ਤੇ ਚੱਲ।
ਹਾਂਜੀ ਹਾਂ, ਸਾਰਿਆਂ ਦਾ ਚਲੋ ਚਾਹ ਪਾਣੀ ਚੱਲਦਾ ਜੀ। ਹਾਂਜੀ, ਇਸ ਤਰ੍ਹਾਂ ਹੀ ਚਲੋ ਚੱਲੀ ਜਾਂਦਾ।
ਹਾਂਜੀ, ਦੋ ਵਿਚਾਰੇ ਨੇ ਦਵਾਈਆਂ, ਪਰਸੋਂ ਫੋਨ ਕਰਨ ਦਿਆ ਜਦੋਂ ਆਪਾਂ ਵੀਡੀਓ ਬਣਾਉਂਦੇ ਹਾਂ ਤੇ ਉਦੋਂ ਫਿਰ ਤੇ ਫਿਰ ਕੱਲ ਲਈਆਂ ਜਾ ਕੇ ਆਪਾਂ।
ਹਾਂਜੀ ਹਾਂਜੀ
ਹਾਂਜੀ ਹਾਂਜੀ।
ਠੀਕ ਠੀਕ ਹੈ। ਤੇ ਕਿੰਨੇ ਦੀ ਫਿਰ ਦੇ ਦੇਣੀ ਆਪਾਂ ਇਹ?
ਮੁੱਲ ਵੀਰ ਜੀ ਕਰਨ ਨੂੰ ਜਿੰਨਾ ਮਰਜ਼ੀ ਕਰੀ ਜਾਈਏ, ਸੱਤਰ ਕਰੀ ਜਾਈਏ, ਜਿੰਨਾ ਮਰਜ਼ੀ ਕਰੀ ਜਾਈਏ, ਪੈਂਹਠ ਹਜ਼ਾਰ ਦੀ ਝੋਟੀ ਦੇ ਦਾਂਗੇ।
ਪੈਂਹਠ ਹਜ਼ਾਰ ਦੀ।
ਮੈਂ ਨਾ ਆਊਗੀ ਨੇ ਵੀਰ ਜੀ ਪੈਂਹਠ ਹਜ਼ਾਰ ਦੀ ਏਡੀ ਸੋਹਣੀ ਝੋਟੀ ਤੇ ਏਡੀ ਸ਼ੌਕੀਨ ਝੋਟੀ
ਤੇ ਬਾਕੀ ਮੌਕੇ ਤੇ ਮਾਨ ਹੋਰ ਕਰ ਦੋਗੇ ਕੋ ਫੋਨ ਲਾਵੇ?
ਕਰ ਦਾਂਗੇ ਵੀਰ ਜੀ ਮੌਕੇ ਤੇ। ਬਾਕੀ ਵੀਰ ਜੀ ਅਜੇ ਨੌ ਦਸ ਦਿਨ ਝੋਟੀ ਨੇ ਲੈ ਜਾਣੇ ਆ।
ਠੀਕ ਹੈ ਜੀ, ਠੀਕ ਠੀਕ ਆ।
ਹਾਂਜੀ, ਪਰ ਆਊਗੀ ਨਾ ਵੀਰ ਜੀ। ਹਾਂਜੀ ਹਾਂਜੀ।
ਤੇ ਹੁਣ ਜਿਹੜੀ ਗਾਂ ਆਪਣੇ ਕੋਲ ਜਰਸੀ, ਇਹਦੇ ਕੋਲ ਕਿੰਨਾ ਦੁੱਧ ਤਿਆਰ
ਇਹਦੇ ਕੋਲ ਵੀਰ ਜੀ ਪੱਕਾ ਜਿਹੜਾ ਗਿਆਰਾਂ ਕਿਲੋ ਹੋਊਗਾ। ਥਾਨ ਥੂਣ ਵੇਖੋ ਕਿੱਡਾ ਸੋਹਣਾ ਲੱਗਾ।
ਆ? ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ ਚੰਗੇ ਗੈਪ ਤੇ।
ਠੰਡੀ ਧੀਰੀ ਵੀਰ ਜੀ, ਠੰਡੀ ਬਹੁਤ ਜ਼ਿਆਦੀ।
ਠੀਕ ਹੈ ਠੀਕ ਹੈ। ਤੇ ਥਣ ਇੱਕ ਵਾਰੀ ਆ ਮੱਝ ਦੇ ਵੀ ਲਾਗੇ ਤੋਂ ਦੇਖ ਸਕਦੇ ਜੇ, ਓਡੇ ਹੀ ਅਗਲੇ ਆ, ਓਡੇ ਹੀ ਪਿਛਲੇ ਆ।
ਹਾਂਜੀ ਹਾਂਜੀ। ਬਾਕੀ ਵੀਰ ਜੀ ਮਹੀਂ ਦਾ ਵੇਖੋ, ਇੱਕ ਵਾਲ ਵੀ ਚਿੱਟਾ ਹੋਵੇ ਪੂਛ ਤੇ ਤੇ ਭਾਈ ਵੀਰ ਭਰਾ ਤਾਂ ਆਖੇ।
ਹਾਂਜੀ। ਤੇ ਗਾਂ ਕੋਲ ਕਿੰਨਾ ਹੈ ਦੁੱਧ
ਗਾਂ ਕੋ ਵੀਰ ਜੀ ਦੁੱਧ ਜਿਹੜਾ ਪੱਕਾ ਗਿਆਰਾਂ ਕਿਲੋ ਹੋਊਗਾ ਵੀਰ ਜੀ।
ਹੈਗਾ? ਪੱਕਾ ਦੁੱਧ?
ਮੈਂ ਨਾ ਪੱਕਾ ਗਿਆਰਾਂ ਕਿਲੋ ਹੋਊਗਾ ਤੇ।
ਖੋਲੋ ਹਾਂ ਫਿਰ ਤੋਰ ਦਈਏ।
ਆਹ ਵੇਖੋ ਵੀਰ ਜੀ, ਫੇਸ ਫੂਸ ਵੇਖੋ ਕਿੱਡਾ ਠੁਕਵਾ। ਬਾਕੀ ਪੰਜਾਬ ਵਾਲੀ ਜਰਸੀ ਆ ਵੀਰ ਜੀ ਵੱਡੀ।
ਹਾਂਜੀ ਹਾਂਜੀ।
ਹਾਂਜੀ, ਬਾਕੀ ਚੱਡੇ ਦੀ ਬਣਾਵਟ ਵੇਖੋ ਵੀਰ ਜੀ ਕਿੱਡੀ ਸੋਹਣੀ ਹੈ ਝੋਟੀ।
ਦੁੱਧ ਮੌਕੇ ਤੇ ਜਿਹੜਾ ਇਹਦੇ ਕੋਲ ਕਹਿੰਦੇ ਕਿ ਗਿਆਰਾਂ ਲੀਟਰ ਤਿਆਰ ਆ, ਤੇ ਹੈਗੀ ਇਹ ਇਹ ਬੱਚੇ ਤੋਂ ਬਿਨਾਂ ਹੀ ਆ, ਬੱਚਾ ਨਹੀਂ ਹੈਗਾ ਇਹਦਾ।
ਮੈਂ ਨਾ ਲੀਟਰ ਮਾਰ ਕੇ ਦਾਂਗੇ ਵੀਰ ਜੀ ਗਿਆਰਾਂ। ਡਰਦੀ ਵੀਰ ਜੀ ਥੋੜੀ ਜੀ।
ਚਲੋ ਲੈ ਆਓ।
ਬਾਕੀ ਵੀਰ ਜੀ ਉਹਨਾਂ ਗਾਂ ਨੂੰ ਹਵਾਨਾ ਜੋ ਉਹਨਾਂ ਪਛਾਣ ਹੋਵੇ, ਜਿੰਨੀ ਵੀ ਹੈਗੀ ਚੱਡੇ ਦੀ ਬਣਾਵਟ ਸੋਹਣੀ ਹੈ।
ਹਾਂਜੀ
ਬਾਕੀ ਵੱਡੀ ਪੰਜਾਬ ਵਾਲੀ ਜਰਸੀ ਆ, ਵੀਰਾਂ ਦੀ ਡਿਮਾਂਡ ਹੈ ਜਿਆਦਾ ਵੱਡੀ ਜਰਸੀ।
ਹਾਂਜੀ ਹਾਂਜੀ। ਬਾਕੀ ਇਹ ਹੈ ਕਿ ਚਲੋ ਗਰਮੀਆਂ 'ਚ ਵਧੀਆ ਸਾਰੀ ਜਾਊਗੀ ਤੇ ਦੁੱਧ ਸੰਘਣਾ ਹੁੰਦਾ ਇਹਨਾਂ ਗਾਵਾਂ ਦਾ।
ਕਿੰਨਾ ਵੀਰ ਜੀ ਇਹਦਾ ਮੁੱਲ?
ਵੀਰ ਜੀ, ਜੇ ਬੱਚੇ ਦੇ ਨਾਲ ਹੁੰਦੀ ਫਿਰ ਤੇ ਵੈੜ ਵੇਚਦੀ ਦੀ ਪੰਤਾਲੀ ਹਜ਼ਾਰ ਦੀ, ਹੁਣ ਜਾਇਜ਼ ਹੀ ਦੇ ਦਾਂਗੇ ਵੀਰ ਜੀ।
ਹਾਂਜੀ ਹਾਂਜੀ। ਕਿੰਨੇ ਦੀ?
ਹੁਣ ਤੇ ਵੀਰ ਜੀ ਜਿੰਨੇ ਘਰ ਦੁੱਧ ਦਾ ਕੰਮ ਕਰਨਾ ਨਾ, ਦੁੱਧ ਵਾਸਤੇ ਵਧੀਆ ਵੀਰ ਜੀ ਨੇ ਦੁੱਧ ਚਵਾਈ ਜਾਣਾ, ਤੇ ਬਾਕੀ ਗਾਂ ਕਿਸੇ ਦੇ ਵੀਰ ਭਰਾ ਦੀ ਬਰੀਡ ਵੀ ਬਣ ਜਾਣੀ ਆ।
ਹਾਂਜੀ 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 ਹਾਂਜੀ।
ਹਾਂਜੀ, ਜਾਇਜ਼ ਹੀ ਵੀਰ ਜੀ ਦੇ ਦਾਂਗੇ, ਮੁੱਲ ਕਰਨ ਨੂੰ ਜਿੰਨਾ ਮਰਜ਼ੀ ਕਰੀ ਜੇ, ਪੈਂਤੀ ਹਜ਼ਾਰ ਦੀ ਵੈੜ ਦੇ ਦਾਂਗੇ।
ਪੈਂਤੀ ਹਜ਼ਾਰ ਦੀ।
ਹਾਂਜੀ, ਤੁਸੀਂ ਕਰਾ ਦਿਓ ਹੁਣ, ਇੱਕ ਹਜ਼ਾਰ ਹੀ ਛੱਡ ਦਈਏ ਤੇਤੀ ਦੀ, ਚਲੋ ਤੇਤੀ ਦੀ ਦੇ ਦਾਂਗੇ।
ਵਿੱਚੋਂ ਕਿੰਨਾ ਮਾਨ ਕਰ ਦੋਗੇ ਮੌਕੇ ਤੇ? ਆਪ ਹੀ ਦੱਸ ਦਿਓ। ਯਾਰ ਹੋਰ ਛੱਡ ਦਈਏ, ਤੇਤੀ ਦੀ ਜਾਣ ਦੀ ਹੈ।
ਤੇਤੀ ਜੇ ਥੋੜਾ ਬਹੁਤਾ ਮਾਨਤਾ ਨਹੀਂ ਹੋਣਾ ਵੀਰ ਜੀ,
ਠੀਕ ਹੈ।
ਉਹ ਵੀਰ ਜੀ ਮਾਨਤਾਨ ਕੀ ਕਰਨਾ ਵਾ, ਦੇ ਦਾਂਗੇ ਬੱਤੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਬੱਤੀ ਹਜ਼ਾਰ ਦੀ।
ਹਾਂਜੀ
ਪ੍ਰੇਮ ਸਿੰਘ
ਬੱਤੀ ਦੀ ਦੇ ਦਾਂਗੇ ਵੀਰ ਜੀ
ਐਵੇਂ
ਜੀ ਉਹਨਾਂ ਨੇ ਕਹਿ ਤਾ ਕਿ
ਪੂਰੀ ਦੀ। ਤੇ ਬਾਕੀ
ਹਾਂ, ਬਾਕੀ
ਬੱਤੀ ਹਜ਼ਾਰ ਦੀ ਦੇਣੀ।
ਕੋਈ ਵੀਰ ਭਰਾ ਵੀਰ ਜੀ ਸਲਾਹ ਸਲੂਹ ਕਰਕੇ ਨਾ ਪੂਰੀ ਘਰ ਚੰਗੀ ਤਰ੍ਹਾਂ
ਠੰਡੀ ਧੀਰੀ ਆ ਵਾ। ਹਾਂਜੀ,
ਅੱਛਾ
ਫੇਰ ਫੋਨ ਲਾਇਆ ਕਰੇ ਜਿਹਨੇ ਚੀਜ਼ ਲੈਣੀ ਆ।
ਅੱਛਾ।
ਕਈ ਵੀਰ ਭਰਾ ਫੋਨ ਲਾ ਦਿੰਦੇ ਆ,
ਹਾਂਜੀ।
ਸਲਾਹ ਸਲੂਹ ਦੀ
ਹਾਂਜੀ, ਤੇ ਫੇਰ ਆਖ ਦਿੰਦੇ ਆ ਨਹੀਂ ਵੀਰ ਜੀ ਆਪਾਂ ਘਰੋਂ ਸਲਾਹ ਮਾੜੀ ਜੀ ਕਰ ਲਈਏ ਫਿਰ ਫੋਨ ਲਾਉਂਦੇ ਤੁਹਾਨੂੰ।
ਅੱਛਾ,
ਐ ਚੰਗੀ ਤਰ੍ਹਾਂ ਸਲਾਹ ਕਰਕੇ ਤੇ ਫੇਰ ਕੋਈ ਸੋਚ ਨੱਪੇ ਫੋਨ ਦਾ। ਹਾਂਜੀ,
ਠੀਕ ਹੈ ਜੀ, ਠੀਕ ਹੈ। ਬਾਕੀ ਇਹ ਆ ਕਿ ਚਲੋ ਇੱਥੇ ਆ ਕੇ ਪਾਸ ਕਰੋ, ਆਪਣੀ ਚਵਾਈ ਕਰਕੇ ਤਸੱਲੀ ਕਰਕੇ ਫੇਰ ਹੀ ਖੜੋ ਜੀ।
ਆ ਸੋਚ ਸੋਚ। ਬਾਕੀ ਵੀਰ ਜੀ ਆਹ ਬਰਾਂਡਾ ਕਰਤਾ ਗਾਈਆਂ ਵਾਸਤੇ, ਉਧਰ ਕਰ ਦੇਣਾ ਮਈਆਂ ਵਾਸਤੇ ਬਰਾਂਡਾ ਤਿਆਰ।
ਹਾਂਜੀ। ਅੱਛਾ
ਹਾਂਜੀ ਹਾਂਜੀ, ਸੋਨੂ ਵੀਰ ਨੂੰ ਵੀ ਇਹੋ ਗੱਲ ਆਖੀ ਵੀ ਹਾਂਜੀ ਰੰਗ ਰੂੰਗ ਕਰਦੇ ਵਧੀਆ ਅਸੀਂ ਨਾਲੇ ਵਾਲੇ ਸੋਨੂ ਨੂੰ।
ਅੱਛਾ, ਠੀਕ ਆ।
ਹਾਂਜੀ ਹਾਂਜੀ, ਉਹਨਾਂ ਕਿਹਾ ਬਰਾਂਡਾ ਬਰੂੰਡਾ ਅੱਜ ਵਧੀਆ ਕਰਕੇ ਬਣਾ ਦੇ। ਆ ਵੇਖੋ, ਮਾਰੋ ਤੁਸੀਂ ਕੈਮਰਾ ਨੂੰ ਤੇ ਉਹ ਵੇਖੋ ਬੰਦੇ ਸਾਡੇ ਰਾਤ ਕੰਮ ਖਿੱਚਿਆ ਬੰਦਿਆਂ ਨੇ।
ਅੱਛਾ, ਉਹ ਠੀਕ ਆ, ਠੀਕ ਆ,
ਉਹ ਵੇਖੋ ਇਹ ਕਾਰੀਗਰ ਬੰਦੇ ਰਾਤ ਰਾਤ ਹੀ ਕੰਮ ਕੀਤਾ ਜਾਂ ਸਾਰਾ ਹੀ ਬਰਾਂਡੇ ਦਾ।
ਠੀਕ ਠੀਕ ਆ।
ਹਾਂਜੀ ਹਾਂਜੀ, ਰਾਤ ਰਾਤੀ ਨੌ ਵਜੇ ਲੱਗੇ ਆ, ਹੁਣ ਘੜੀ ਲੰਮੇ ਪਏ ਆ ਬੰਦੇ, ਸੱਤ ਵਜੇ ਵਿਹਲੇ ਹੋਏ ਜੀ।
ਅਜੇ ਵੀ ਕੰਮ ਚੱਲਣ ਦਿਆ ਕੇ? ਅੱਛਾ, ਠੀਕ ਆ, ਠੀਕ ਆ। ਤੇ ਹੁਣ
ਤੇ ਆਹ
ਹਾਂਜੀ ਹਾਂਜੀ,
ਗਾਵਾਂ ਦਾ ਉੱਧਰ ਕਰ ਦੇਣਾ ਹੈ ਤੇ ਮੱਝਾਂ ਦਾ ਇੱਧਰ ਕਰ ਦੇਣਾ।
ਬਰਾਂਡਾ ਕਰਦੇ ਲੱਗੇ ਨਾ ਤਿਆਰ ਮੱਝਾਂ ਦਾ ਇੱਧਰ।
ਮੱਝਾਂ ਦਾ ਇੱਧਰ ਕਰ ਦੇਣਾ।
ਇਹ ਸੋਨੂੰ ਭਾਈ ਨੇ ਕਿਹਾ ਤੁਹਾਨੂੰ?
ਹਾਂ, ਸੋਨੂ ਭਾਜੀ ਨੇ ਕਿਹਾ ਤੇ ਸੋਨੂ ਭਾਜੀ ਨੂੰ ਵੀ ਅਸੀਂ ਕਹਿੰਦੇ ਆ ਵੀ ਆਪਾਂ ਕਰਤਾ ਤਿਆਰ, ਤੂੰ ਵੀ ਤਿਆਰ ਕਰ, ਤੇਰੇ ਡੰਗਰ ਤਿਲਕਦੇ ਬੜੇ ਆ।
ਅੱਛਾ ਅੱਛਾ ਅੱਛਾ, ਠੀਕ ਆ।
ਹਾਂਜੀ ਹਾਂਜੀ
ਚਲੋ ਆ ਇਹ ਵੀ ਚਲੋ ਠੀਕ ਆ।
ਹਾਂਜੀ ਹਾਂਜੀ।